ਲਓ ਜੀ, ਤਿਆਰ ਆ ਬਣ ਕੇ ਸਾਡੀ ਕਾਲੇ ਛੋਲਿਆਂ ਦੀ ਸਬਜ਼ੀ। ਇਹਦੇ ਲਈ ਸਾਨੂੰ ਚਾਹੀਦੇ ਆ ਚਾਰ ਪਿਆਜ਼, ਹਰੀਆਂ ਮਿਰਚਾਂ, ਦੋ ਟਮਾਟਰ ਤੇ ਜਿੰਜਰ ਗਾਰਲਿਕ ਪੇਸਟ। ਪਿਆਜ਼ਾਂ ਦੀ ਹੁਣ ਆਪਾਂ ਪੇਸਟ ਬਣਾਉਣ ਲਈ ਸਭ ਤੋਂ ਪਹਿਲਾਂ ਇਹਦੀ ਰੂਟਸ ਨੂੰ ਕੱਟ ਕਰਾਂਗੇ ਤੇ ਇਹਨੂੰ ਚਾਰ ਪੀਸਿਸ ਦੇ ਵਿੱਚ ਕੱਟ ਕਰ ਲਵਾਂਗੇ। ਤੁਸੀਂ ਮਿਕਸੀ ਦੀ ਵੀ ਵਰਤੋਂ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਪਿਆਜ਼ ਆਪਣੇ ਚੰਗੀ ਤਰ੍ਹਾਂ ਬਰੀਕ ਕੱਟ ਹੋ ਚੁੱਕੇ ਨੇ। ਟਮਾਟਰਾਂ ਨੂੰ ਵੀ ਇਸੇ ਤਰ੍ਹਾਂ ਚਾਰ ਸਲਾਈਸਿਸ ਦੇ ਵਿੱਚ ਕੱਟ ਕਰ ਲਵਾਂਗੇ, ਵਿੱਚ ਹਰੀਆਂ ਮਿਰਚਾਂ ਨੂੰ ਵੀ ਐਡ ਕਰ ਲਵਾਂਗੇ। ਟਮਾਟਰ ਵੀ ਆਪਣੇ ਤਿਆਰ ਨੇ। ਹੁਣ ਆਪਾਂ ਇੱਕ ਕੜਾਹੀ ਲਵਾਂਗੇ, ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਲਓ ਜੀ, ਸਰ੍ਹੋਂ ਦਾ ਤੇਲ ਆਪਣਾ ਗਰਮ ਹੋ ਚੁੱਕਿਆ। ਹੁਣ ਇਹਦੇ 'ਚ ਪਾਵਾਂਗੇ ਜੀਰਾ ਤੇ ਪਿਆਜ਼ਾਂ ਦੀ ਪੇਸਟ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ ਤੇ ਗੈਸ ਦੀ ਫਲੇਮ ਨੂੰ ਹਾਈ ਹੀ ਰੱਖਾਂਗੇ। ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਆਪਣੇ ਪਿਆਜ਼ ਗੋਲਡਨ ਬਰਾਊਨ ਹੋ ਜਾਣਗੇ। ਹੁਣ ਆਪਾਂ ਇਹ 'ਚ ਐਡ ਕਰਾਂਗੇ ਜਿੰਜਰ ਗਾਰਲਿਕ ਪੇਸਟ, ਟਮਾਟਰ ਤੇ ਹਰੀਆਂ ਮਿਰਚਾਂ ਤੇ ਨਾਲ ਹੀ ਆਪਾਂ ਐਡ ਕਰਾਂਗੇ ਇੱਕ ਸਪੂਨ ਨਮਕ। ਨਮਕ ਪਾਉਣ ਨਾਲ ਪਿਆਜ਼ ਆਪਣੇ ਜਲਦੀ ਗਲ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ, ਮਸਾਲਾ ਆਪਣੇ ਬਣ ਕੇ ਤਿਆਰ ਆ। ਹੁਣ ਇਹ 'ਚ ਐਡ ਕਰਾਂਗੇ ਮਸਾਲੇ, ਜਿਵੇਂ ਕਿ ਹਲਦੀ, ਗਰਮ ਮਸਾਲਾ, ਕਿਚਨ ਕਿੰਗ, ਲਾਲ ਮਿਰਚ ਤੇ ਦੇਗੀ ਮਿਰਚ ਕਲਰ ਲਈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ ਤੇ ਇਹਦੇ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਪਾਣੀ, ਤਾਂ ਜੋ ਆਪਣੇ ਮਸਾਲੇ ਨੀਚੇ ਨਾ ਲੱਗਣ, ਤੇ ਇਹਨੂੰ ਢੱਕ ਕੇ ਪੰਜ ਤੋਂ ਸੱਤ ਮਿੰਟ ਲਈ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ, ਮਸਾਲਾ ਆਪਣਾ ਬਣ ਕੇ ਤਿਆਰ ਆ। ਆਇਲ ਬਿਲਕੁਲ ਸੈਪਰੇਟ ਹੋ ਚੁੱਕਿਆ ਵਾ ਤੇ ਮਸਾਲੇ ਦਾ ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਰੈੱਡ ਹੋ ਚੁੱਕਿਆ ਵਾ। ਹੁਣ ਇਹ 'ਚ ਆਪਾਂ ਐਡ ਕਰਾਂਗੇ ਓਵਰਨਾਈਟ ਸੋਕ ਕੀਤੇ ਹੋਏ ਕਾਲੇ ਛੋਲੇ। ਮੈਂ ਅੱਧਾ ਕਿਲੋ ਛੋਲੇ ਯੂਜ਼ ਕੀਤੇ ਨੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ ਤੇ ਇਹਦੇ ਵਿੱਚ ਗ੍ਰੇਵੀ ਦੇ ਅਕੋਰਡਿੰਗ ਪਾਣੀ ਐਡ ਕਰਾਂਗੇ। ਮੈਂ ਇੱਕ ਲੀਟਰ ਦੇ ਲਗਭਗ ਪਾਣੀ ਯੂਜ਼ ਕੀਤਾ ਵਾ। ਹੁਣ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਚਾਲੀ ਤੋਂ ਪੰਤਾਲੀ ਮਿੰਟ ਲਈ ਹਾਈ ਫਲੇਮ ਦੇ ਉੱਤੇ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ, ਸਬਜ਼ੀ ਬਣ ਕੇ ਆਪਣੀ ਤਿਆਰ ਆ। ਗ੍ਰੇਵੀ ਦਾ ਕਲਰ ਚੈੱਕ ਕਰ ਸਕਦੇ ਹੋ ਤੇ ਆਪਣੇ ਛੋਲੇ ਵੀ ਬਿਲਕੁਲ ਬਣ ਚੁੱਕੇ ਨੇ। ਤੇ ਗਾਰਨਿਸ਼ ਲਈ ਪਾਵਾਂਗੇ ਹੁਣ ਧਨੀਆ। ਜੇ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰ ਰੈਸਪੀ ਲਈ ਕਮੈਂਟ ਜ਼ਰੂਰ ਕਰਿਓ। Thank you.